ਲੈ ਵੀ ਮਿੱਤਰੋ, ਆ ਆ ਗਈ ਜੀ ਚਾਈਨਾ ਦੀ ਬਰੀਡ ਹੈ ਨਾ ਬਾਈ ਜੀ ਇਹ?
ਹਾਂਜੀ ਹਾਂਜੀ ਹਾਂਜੀ, ਇਹਨੂੰ ਸਿੜਜੂ ਕਹਿੰਦੇ ਆ ਜੀ।
ਸਿੱਤਜੂ।
ਹਾਂ, ਇਹ ਤੇ ਇਹ ਹਨਾ ਕੁੜੀਆਂ ਨੂੰ ਬਹੁਤ ਸੋਹਣੇ ਲੱਗਦੇ ਆ।
ਲੈ ਵੀ ਸਿੱਟਜੂ ਆ ਕੇ ਦੇਖ ਸਕਦੇ ਹੋ।
ਹਾਂਜੀ,
ਸਹੀ ਗੱਲ ਆ ਬਈ, ਕੁੜੀ ਵਾਲੀ ਬਰੀਡ ਆ ਗਈ ਬਈ। ਦੇਖ ਲੈ ਵੀ ਕੁੜੀਓ, ਜਿਹੜੀਆਂ ਕੁੜੀਆਂ ਮੇਰੀ ਬਾਈ ਜੀ ਵੀਡੀਓ ਦੇਖ ਰਹੀਆਂ ਨੇ, ਚੱਕ ਲਓ।
ਕੁੜੀ ਵਾਲੀ ਹਨਾ, ਟੋਆਏ ਬਰੀਡ।
ਕਿੰਨੇ ਬੱਚੇ ਨੇ ਆਪਣੇ ਕੋਲ ਇਹ?
ਹਾਂ, ਇਹ ਆਪਣੇ ਕੋਲ ਵੀਰੇ 4 ਮੇਲ, 5 ਫੀਮੇਲ, ਇਹ 9 ਬੱਚੇ ਨੇ, 9 ਦੇ 9 ਆਪਾਂ ਸੇਲ ਤੇ ਰੱਖੇ ਹੋਏ ਨੇ।
ਹਾਂ, ਠੀਕ ਹੈ, 9 ਬੱਚੇ ਨੇ ਟੋਟਲ।
ਮਦਰ ਫਾਦਰ ਆਪਣੇ ਕੋਲ ਨੇ।
ਠੀਕ ਆ।
ਜੇਕਰ ਤੁਸੀਂ ਕੋਈ ਵੀ ਬੱਚਾ ਲੈਣਾ ਵਾ, ਮੇਲ ਫੀਮੇਲ, ਮਦਰ ਫਾਦਰ ਚੈੱਕ ਕਰਕੇ ਤੁਸੀਂ ਲੈ ਸਕਦੇ ਹੋ।
ਹਾਂ ਜੀ, ਠੀਕ ਆ।
ਬਾਕੀ ਇਹ ਬੱਚੇ ਹੋ ਗਏ 35 ਦਿਨ ਦੇ, ਤੇ ਇਹਨਾਂ ਦੀ ਗਰੋਥ ਦੇਖੋ, ਕੁਆਲਿਟੀ।
ਹਾਂ, ਸਹੀ ਗੱਲ ਹੈ, 35 ਦਿਨਾਂ ਦੇ ਹੋ ਗਏ।
35 ਦਿਨ ਦੇ ਨੇ।
ਕੁਆਲਿਟੀ।
ਤੇ ਮੇਨ ਗੱਲ ਇਹਨਾਂ ਦੀ ਮਾਰਕਿੰਗ, ਤੇ ਇੱਥੇ ਐਂ ਹੋ ਜਾਂਦੀਆਂ ਨੇ ਚੁੰਡੀਆਂ ਇਹਦੇ, ਚੁੰਡੀਆਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਐਂ ਗੁੱਤਾਂ ਜਿਹੀਆਂ ਕਰ ਦਿੰਦੇ ਨੇ।
ਹਾਂ ਜੀ, ਹਾਂ ਹਾਂ ਜੀ, ਗੁੱਤਾਂ।
ਹਾਂ, ਕਲਿੱਪ ਕਲੁੱਪ ਲੱਗ ਜਾਂਦੇ ਨੇ ਇਹਨਾਂ ਦੇ, ਪੂਰਾ ਜੀ ਲਵਾ ਕੇ ਰੱਖਦੀਆਂ ਨੇ ਇਹ।
ਹਾਂ, ਠੀਕ ਆ। ਲੈ ਕਲਰ ਦੇਖੋ ਪਹਿਲਾਂ ਤਾਂ ਬਈ, ਕਲਰ ਇੱਕ ਨੰਬਰ ਆ ਨਾ, ਜਿਹੜੇ ਬਈ ਦੀ ਕੁਆਲਿਟੀ ਦੀ।
ਹਾਂਜੀ, ਜਿਹਨੂੰ ਨੌਲੇਜ ਉਹਨੂੰ ਪਤਾ ਵੀ ਇਹ ਮਾਰਕਿੰਗ ਪੂਰੀ ਆ ਤੇ ਕਲਰ ਪੂਰਾ ਐਨ ਡਾਰਕ ਹੈ ਇਹਦੇ ਵਿੱਚ।
ਹਾਂ ਹਾਂਜੀ, ਕਲਰ ਪੂਰਾ ਡਾਰਕ ਆ ਇਹ, ਸਹੀ ਗੱਲ।
ਇਹ 9 ਦੇ 9 ਬੱਚੇ ਆਪਣੇ ਕੋਲ ਸੇਲ ਤੇ ਨੇ।
ਠੀਕ ਆ।
ਜੇ ਕੋਈ ਵੀਰ ਤੁਹਾਡੀ ਵੀਡੀਓ ਦੇਖ ਕੇ ਆਪਾਂ ਨੂੰ ਫੋਨ ਕਰਦਾ, ਬੱਚੇ ਬੁੱਕ ਹੁੰਦੇ ਨੇ, ਉਹਨਾਂ ਨੂੰ ਆਪਾਂ ਸਪੈਸ਼ਲ ਡਿਸਕਾਊਂਟ ਦਵਾਂਗੇ ਇਹਨਾਂ ਦੇ ਉੱਪਰ।
ਹਾਂਜੀ, ਲੈ ਮਿੱਤਰੋ ਦੇਖ ਸਕਦੇ ਨਾ, ਬੱਚੇ ਸੋਹਣੇ ਨੇ। ਇਹ ਮਦਰ ਫਾਦਰ ਬਈ ਇਹਨਾਂ ਦੇ
ਮਦਰ ਫਾਦਰ ਆਪਣੇ ਕੋਲ ਹੀ ਨੇ, ਦਿਖਾ ਦਿੰਦੇ ਹਾਂ ਤੁਹਾਨੂੰ ਇੱਥੇ।
ਦਿਖਾਇਓ ਮਦਰ ਫਾਦਰ ਇਹਦੇ ਬਈ। ਲੈ ਮਿੱਤਰੋ, ਇਹ ਆ ਗਿਆ ਜੀ ਫਾਦਰ ਇਹਨਾਂ ਦਾ। ਫਾਦਰ ਹੈ ਵੀਰੇ ਇਹ?
ਹਾਂਜੀ, ਇਹ ਫਾਦਰ ਆ ਵੀਰੇ, ਇਹਦਾ ਨਾਂ ਰੱਖਿਆ ਆਪਾਂ ਨੇ ਬਾਦਸ਼ਾਹ।
ਠੀਕ ਆ, ਬਾਦਸ਼ਾਹ।
ਹਾਂਜੀ, ਇਹ 1.5 ਸਾਲ ਦਾ ਹੋ ਗਿਆ ਤੇ ਇਹ ਇਹਦੇ ਬੱਚੇ ਨੇ।
ਹਾਂਜੀ, ਇਹ ਮਿੱਤਰੋ ਦੇਖ ਸਕਦੇ ਹੋ, ਬੱਚੇ ਦੇ ਵਰਗੀ ਆਏ ਨੇ ਜਮਾਂ ਨਾ, ਓਨੀ ਮਾਰਕਿੰਗ ਓਨੀ ਹੈ ਨਾ।
ਹਾਂਜੀ, ਬਾਕੀ ਇਹਦੀ ਆਪਾਂ ਕਟਿੰਗ ਕਰਤੀ ਸੀਗੀ ਗਰਮੀ ਕਰਕੇ, ਤੇ ਜਿਹੜੀ ਇਹਦੀ ਲੈਂਥ ਆ ਕਾਫੀ ਥੱਲੇ ਤੱਕ ਚਲੇ ਜਾਂਦੀ ਆ।
ਠੀਕ ਆ, ਕਾਫੀ ਥੱਲੇ ਤੱਕ ਚਲੀ ਜਾਂਦੇ ਆ।
ਹਾਂਜੀ, ਆਪਣੇ ਕੋਲ ਆਏ ਆ ਵੀ ਜਾਨਵਰ ਜ਼ਿਆਦਾ ਕਰਕੇ ਥੋੜੀ ਜਿਹੀ ਕੇਅਰ ਦਾ ਘੱਟ ਹੋ ਜਾਂਦਾ, ਤੇ ਜਿੱਦਣ ਇਹ ਨਹਾ ਨੂਹ ਕੇ ਤਿਆਰ ਹੁੰਦੇ ਨੇ ਫਿਰ ਤਾਂ ਐਂ ਜੀ ਕਰਦਾ ਵੀ ਸਾਰਾ ਦਿਨ ਦੇਖੀ ਹੋ ਜਾਈਏ ਇਹਨੂੰ।
ਠੀਕ ਆ। ਹਾਂਜੀ,
ਹਾਂ, ਵਿਆਹ ਵਾਲਾ ਪੂਰਾ ਐਨ ਕੋਟ ਪੈਂਟ ਪਾ ਦਿੰਦੇ ਆ ਇਹਨਾਂ ਦੇ ਆਪਾਂ ਸਿਆਲਾਂ ਦੇ ਵਿੱਚ, ਤੇ ਕੰਘੀ ਕੁੰਘੀ ਹਜੇ ਹੋਣੇ ਵਾਲੀ ਹੈ ਇਹਦੀ।
ਠੀਕ ਆ, ਵਿਆਹ ਵਾਲੇ ਵਾਂਗੂ ਟੌਰ ਹੋ ਜਾਂਦੀ ਆ। ਠੀਕ ਆ।
ਹਾਂਜੀ, ਤੇ ਇਹ ਹੈਗੀ ਆ ਮਦਰ ਇਹਨਾਂ ਦੀ।
ਤੇ ਇੱਕ ਇਹ ਆ ਗਈ ਹੈ ਇਹਨਾਂ ਦੀ ਮਾਤਰੇ ਜੀ।
ਹਾਂ, ਜਿਹੜੇ 4 ਫੀਮੇਲਾਂ ਨੇ ਉਹ ਇਹਦੇ ਬੱਚੇ ਨੇ, ਤੇ ਇੱਕ ਫੀਮੇਲ ਮੇਰੇ ਕੋਲ ਹੋਰ ਆ, ਉਹਦੇ ਬੱਚੇ ਆਪਣੇ ਕੋਲ ਮੇਲ ਆਏ ਹੋਏ ਨੇ।
ਹਾਂਜੀ, ਠੀਕ ਆ ਜੀ।
ਜਿੱਦਾਂ ਇਹ ਲਾਈਟ ਕਲਰ ਦੇ ਵਿੱਚ ਆ, ਪਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਫਾਦਰ ਦੇ ਬੱਚੇ ਜਾਂਦੇ ਨੇ, ਤੇ ਕਲਰ ਦੇਖੋ ਡਾਰਕ ਆਇਆ ਬੱਚਿਆਂ ਦਾ।
ਹਾਂਜੀ, ਹੂੰ, ਠੀਕ ਆ। ਅੱਛਾ, ਹਾਂ ਸਹੀ ਗੱਲ ਆ।
ਹਾਂਜੀ,
ਦੇਖੋ ਬਈ ਚੁੰਗਲ ਲੱਗ ਰਿਹਾ ਵੀ ਹਨਾ ਨੇ।
ਹਾਂ, ਹੁਣ ਮਸਾਂ ਤਾਂ ਇਹਨੂੰ ਟਾਈਮ ਮਿਲਿਆ ਵੀ ਹਾਂ ਵੀ ਮੈਂ ਆਪਣੀ ਮਾਂ ਕੋਲ ਆਇਆ।
ਹਾਂ ਹਾਂ ਜੀ, ਸਹੀ ਗੱਲ ਆ ਬਈ।
ਬਾਕੀ ਹੁਣ ਇਹ ਦਹੀਂ ਤੇ ਫੀਡ ਲੱਗ ਗਏ ਖਾਣ।
ਠੀਕ ਆ। ਇਹ ਕਿੰਨਾ ਟਾਈਮ ਹੋ ਗਿਆ ਇਹ ਬਰੀਡ ਨੂੰ ਆਪਣੇ ਕੋਲੇ ਬਾਈ?
ਹਾਂਜੀ, ਵੀ ਇਹ ਬਰੀਡ ਨੂੰ ਵੀਰੇ ਆਪਣੇ ਕੋਲ ਹੋ ਗਏ 2.5-3 ਸਾਲ ਹੋ ਗਏ।
2.5-3 ਸਾਲ ਹੋ ਗਏ।
ਹਾਂਜੀ, 2.5-3 ਸਾਲ ਹੋ ਗਏ ਜਦੋਂ ਆਪਾਂ ਸਿਟਜੂ ਰੱਖੀ ਸੀਗੀ, ਤੇ ਇਹ ਮੈਨੂੰ ਵੀ ਯਾਰ ਦੋਸਤ ਨੇ ਦਿੱਤੀ ਸੀਗੀ ਇਹ ਵਾਲੀ ਫੀਮੇਲ।
ਹੂੰ, ਠੀਕ ਆ ਜੀ।
ਹਾਂਜੀ
ਯਾਨੀ ਕਿ ਆਪਣੇ ਕੋਲ ਹੀ ਆ ਸ਼ੁਰੂ ਤੋਂ।
ਹਾਂਜੀ ਹਾਂਜੀ, ਆਪਣੇ ਕੋਲ ਹੀ ਆ ਇਹ।
ਠੀਕ ਆ ਜੀ। ਇਹ ਡਿਮਾਂਡ ਮੂੰਡ ਕਿਵੇਂ ਹੈ ਬੱਚਿਆਂ ਦੀ ਬਾਈ?
ਡਿਮਾਂਡ ਵੀਰੇ ਪੂਰੀ ਫੁੱਲ ਹੈ ਇਹਦੀ। ਇਹਦੀ ਜ਼ਿਆਦਾਤਰ ਡਿਮਾਂਡ ਜਿਹੜੀ ਆਉਂਦੀ ਆ ਸ਼ਹਿਰਾਂ ਦੇ ਵਿੱਚ ਆਉਂਦੀ ਆ ਸਿਟਜੂ ਦੀ।
ਹੂੰ, ਸ਼ਹਿਰਾਂ ਦੇ ਵਿੱਚ, ਸਹੀ ਗੱਲ ਹੈ।
ਹਾਂਜੀ, ਸ਼ਹਿਰਾਂ ਦੇ ਵਿੱਚ ਆਉਂਦੀ ਆ।
ਹੂੰ,
ਬਾਕੀ ਹੁਣ ਆਪਣੇ ਪਿੰਡਾਂ ਦੇ ਵਿੱਚ ਵੀ ਲੋਕ ਵਧੀਆ ਪਿਆਰ ਕਰਦੇ ਨੇ ਟੋਆਏ ਬਰੀਡ ਨੂੰ, ਤੇ ਇਹਨਾਂ ਨੂੰ ਘਰ 'ਚ ਰੱਖਣਾ ਪਸੰਦ ਕਰਦੇ ਨੇ ਵੀ ਇਹ ਬੱਚਿਆਂ ਵਾਂਗ ਆਉਂਦੇ ਨੇ ਸਵੇਰੇ ਸ਼ਾਮ ਕੇਅਰ।
ਠੀਕ ਹੈ ਜੀ। ਹਾਂ ਜੀ। ਹੂੰ
ਵੀ ਇੱਕ ਦੂਜੀ ਗੱਲ, ਜੇ ਕਿਤੇ ਜਾਣਾ ਵਾ ਬੰਦਾ ਪਰਸ ਦੇ ਵਿੱਚ ਪਾ ਕੇ ਲੈ ਜਾਂਦਾ, ਜਾਂ ਵੀ ਜਨਾਨੀ ਕਹਿ ਸਕਦੇ ਹਾਂ ਆਪਾਂ ਵੀ ਪਰਸ 'ਚ ਪਾ ਕੇ ਅਗਲਾ ਲੈ ਜਾਂਦਾ।
ਹੂੰ, ਸਹੀ ਗੱਲ ਹੈ। ਹਾਂ, ਸਹੀ ਗੱਲ ਆ ਬਈ।
ਹਾਂਜੀ,
ਆਉਣਾ ਕਿੱਥੇ ਪਊਗਾ ਜੇ ਆਪਾਂ ਇਹਦੀ ਗੱਲ ਕਰੀਏ?
ਇਹ ਆਉਣਾ ਵੀਰੇ ਤੁਹਾਨੂੰ ਪੈਣਾ ਦੋਰਾਹਾ ਸ਼ਹਿਰ, ਇਹ ਲੁਧਿਆਣੇ ਤੇ ਆਪਣੇ ਖੰਨੇ ਦੇ ਵਿਚਕਾਰ ਪੈ ਜਾਂਦਾ ਦੋਰਾਹਾ ਸ਼ਹਿਰ, ਤੇ ਨਾਲ ਪਿੰਡ ਜਟਾਣਾ, Mangat dog farm ਆਪਣਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਮੇਰਾ ਨੰਬਰ ਸਕਰੀਨ ਤੇ ਚੱਲਦਾ, ਤੁਸੀਂ ਮੇਰੇ ਨਾਲ ਇਹ ਤੇ ਗੱਲ ਕਰ ਸਕਦੇ ਹੋ।
ਹਾਂਜੀ,
ਬੱਚੇ ਮੇਰੇ ਕੋਲ ਤਿਆਰ ਪਏ ਨੇ, 35 ਦਿਨ ਦੇ ਹੋ ਗਏ, ਵੈਕਸੀਨੇਸ਼ਨ ਹੋਏ ਇਹਨਾਂ ਦੀ ਇੱਕ ਹੋ ਗਈ, ਬਾਕੀ ਦੂਜੀ ਕਰਾ ਕੇ ਦੇ ਦੇਵਾਂਗਾ ਆਪਾਂ, ਨਾਲ ਕਾਰਡ ਦੇਵਾਂਗੇ।
ਠੀਕ ਆ, ਠੀਕ ਹੈ ਜੀ।
ਹਾਂਜੀ, ਦੇਖੋ ਕਿਵੇਂ ਲੜਦੇ ਨੇ, ਦੇਖਣ 'ਚੋਂ ਬੰਦੇ ਇਹਨਾਂ ਨੂੰ ਕਹੂਗਾ ਵੀ ਜਿਹੜੀ ਇਹ ਬਰੀਡ ਆ ਵੀ ਇਹੀ ਬਹੁਤ ਖਤਰਨਾਕ ਆ, ਜਿਵੇਂ ਪਤਾ ਨਹੀਂ ਕਿਹੜੀ ਗੱਲ ਪਿੱਛੇ ਲੜਦੇ ਨੇ, ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ ਇਹਨਾਂ ਦੀ।
ਸਹੀ ਗੱਲ ਹੈ, ਸਹੀ ਗੱਲ। ਬੱਟ ਦਾ ਰੌਲਾ ਪੈ ਗਿਆ,
ਹੋ ਸਕਦਾ ਬੱਟ ਦਾ ਕਹਿ ਸਕਦੇ ਜਾਂ ਮੈਟ ਦਾ ਰੌਲਾ ਕਹਿ ਸਕਦੇ ਆ।
ਮੈਟ ਦਾ ਰੌਲਾ ਪੈ ਗਿਆ ਨਾ, ਸਹੀ ਗੱਲ ਹੈ। ਠੀਕ ਹੈ ਜੀ।
ਸਹੀ ਗੱਲ। ਹਾਂਜੀ,
ਤੇ ਉਹ ਬਾਕੀ ਬੱਚਿਆਂ ਦੀ ਵੀ ਜੇ ਆਪਾਂ ਗੱਲਬਾਤ ਕਰੀਏ ਜਿਹੜੇ ਆਉਣਗੇ ਆਪਣੇ ਕੋਲ?
ਜਿਹੜੇ ਆਉਣੀ ਵਾਲੇ ਨੇ ਵੀਰੇ ਆਪਣੇ ਕੋਲ ਮਤਲਬ ਕਿ 12 ਮਹੀਨੇ 30 ਦਿਨ ਬੱਚੇ ਹੁੰਦੇ ਨੇ ਹਰ ਇੱਕ ਬਰੀਡ ਦੇ।
ਠੀਕ ਹੈ ਜੀ।
ਤੇ ਆਪਣੇ ਜਿਵੇਂ ਗਰੁੱਪ ਹੁੰਦੇ ਨੇ ਯਾਰਾਂ ਦੋਸਤਾਂ ਦੇ, ਆਪਾਂ ਉੱਥੋਂ ਬੱਚਾ ਆਪਾਂ ਉਹਨਾਂ ਦੇ ਚੱਕ ਲਈਦੇ ਨੇ, ਉਹ ਆਪਣੇ ਚੱਕ ਲੈਂਦੇ ਨੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਪਰ ਐਂ ਜਿਹਨੂੰ ਆਪਾਂ ਬੱਚਾ ਦਿੰਦੇ ਆ ਪੂਰੀ ਕੁਆਲਿਟੀ ਵਾਲਾ ਦਿੰਦੇ ਆ।
ਠੀਕ ਹੈ ਜੀ। ਮਿਲ ਜਾਂਦਾ ਯਾਨੀ ਕਿ ਜਿਹੜਾ ਮਰਜ਼ੀ ਲੈ ਲਿਓ।
ਹਾਂਜੀ, ਮਿਲ ਜਾਂਦਾ ਜੀ, ਚਾਹੇ ਦਿਨੇ ਚਾਹੀਦਾ ਚਾਹੇ ਰਾਤ ਚਾਹੀਦਾ। ਤੇ ਜਿਹੜੀ ਡਿਲੀਵਰੀ ਆ ਆਪਾਂ ਪੰਜਾਬ ਦੇ ਵਿੱਚ ਕਰ ਦਿੰਦੇ ਆ, ਤੇ ਆਪਣੇ 30 ਕਿਲੋਮੀਟਰ ਨੇੜੇ ਏਰੀਆ ਦੇ ਵਿੱਚ ਫ੍ਰੀ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਉਹ ਤੋਂ ਬਾਅਦ ਚ ਜਿਹੜਾ ਆਪਣਾ ਤੇਲ ਖਰਚਾ ਤੇ ਟੋਲ ਟੈਕਸ ਆਪਾਂ ਉਹ ਬੰਦੇ ਨੂੰ ਦੱਸ ਦਿੰਦੇ ਆ ਵੀ ਉਹ ਖਰਚਾ ਲੱਗੂ, ਜਿੰਨੇ ਚ ਡੀਲ ਹੋਊਗੀ, ਤੇ ਉਹ ਐਕਸਟਰਾ ਆ ਜਾਂਦਾ ਖਰਚਾ।
ਠੀਕ ਹੈ ਜੀ। ਉਹ ਲੈਣਗੇ, ਠੀਕ ਹੈ। ਹਾਂਜੀ ਹਾਂਜੀ, ਉਹ ਐਕਸਟਰਾ ਆ ਜਾਂਦਾ ਜੀ।
ਬਾਕੀ ਤੁਹਾਨੂੰ ਬੱਚਾ ਕੋਈ ਵੀ ਆ ਘਰ ਤੁਹਾਨੂੰ ਮਿਲ ਜੂਗਾ ਇਹ।
ਹਾਂਜੀ, ਠੀਕ ਹੈ ਜੀ।
ਜਿਹੜੇ ਆਪਣੇ ਵੀਰ ਬਾਹਰ ਬੈਠੇ ਨੇ, ਕੈਨੇਡਾ, ਅਮਰੀਕਾ, ਇੰਗਲੈਂਡ ਕਿਤੇ ਵੀ ਬੈਠੇ ਨੇ, ਕੋਈ ਵੀ ਕਿਸੇ ਵੀ ਨਸਲ ਦਾ ਬੱਚਾ ਚਾਹੀਦਾ ਤੇ ਉਹ ਆਪਾਂ ਉਹਨਾਂ ਦੇ ਘਰੇ ਪਹੁੰਚਦਾ ਕਰ ਦਿੰਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਲੈ ਵੀ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੂੰ ਬਈ ਇਹਨਾਂ ਦੇ ਵਿੱਚ ਕੋਈ ਵੀ ਬੱਚਾ ਚਾਹੀਦਾ ਹੋਊਗਾ ਤਾਂ ਵੀ ਸਕਰੀਨ ਦੇ ਉੱਪਰ ਨੰਬਰ ਆਏਗਾ, ਤੇ ਇੱਕ ਵਾਰ ਬਾਈ ਜੀ ਕੋਲੇ ਆਇਓ। ਪੂਰਾ ਘੈਂਟ ਸੁਭਾਅ ਬਾਈ ਦਾ ਯਾਰ। ਜੇ ਤੁਸੀਂ ਆਓਗੇ ਬਾਈ, ਮੈਨੂੰ ਲੱਗਦਾ ਵੀ ਤੁਸੀਂ ਇੱਥੇ 2-3 ਘੰਟੇ ਲਾ ਕੇ ਜਾਓਗੇ।
ਸਹੀ ਗੱਲ ਆ। ਇੱਥੇ ਆਉਂਦੇ ਨੇ ਮੇਰੇ ਯਾਰ ਦੋਸਤ ਜਿਵੇਂ ਹਨਾ, ਮੇਰੇ ਨਾਲ ਫੋਨ ਤੇ ਗੱਲ ਕਰਕੇ ਤੇ ਬੈਠੇ ਰਹਿੰਦੇ ਆ, ਗੱਲਾਂ ਗੁੱਲਾਂ ਮਾਰਦੇ ਆ, ਜਾਨਵਰ ਦਿਖਾਈ ਦੇ ਨੇ ਉਹਨਾਂ ਨੂੰ ਸਾਰੇ।
ਹਾਂਜੀ ਹਾਂਜੀ ਹਾਂਜੀ, ਹਾਂ ਜੀ,
ਤੇ ਤੁਹਾਡੀ ਵੀਡੀਓ ਦੇ ਵਿੱਚ ਆਪਾਂ ਇਹ ਵੀ ਦੱਸਦੇ ਆ, ਮੇਰੇ ਕੋਲ ਇੱਕ ਹਸਕੀ ਫੀਮੇਲ ਆਊਡ ਆਈਜ਼, ਤੇ ਉਹ ਬੱਚੀ ਹੋ ਗਈ ਆਪਣੇ ਕੋਲ 3 ਮਹੀਨੇ ਦੀ।
ਹਾਂਜੀ, ਠੀਕ ਹੈ ਜੀ। ਹਾਂਜੀ
ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ ਇਲਤੀ ਲਾਣੇ ਦੀ, ਆਪਾਂ ਉਹਨੂੰ ਫ੍ਰੀ ਦੇਵਾਂਗੇ।
ਹਾਂਜੀ ਹਾਂਜੀ, ਜਮੀ ਫ੍ਰੀ ਦੇ ਵਿੱਚ।
ਹਾਂ, ਜਮਾਂ ਹੀ ਫ੍ਰੀ ਦੇਵਾਂਗੇ। ਆਪਣੇ ਕੋਲ 3 ਮਹੀਨੇ ਦੀ ਹੋ ਗਈ।
ਹਾਂਜੀ,
ਮੈਨੂੰ WhatsApp ਤੇ ਮੈਨੂੰ ਸਕਰੀਨਸ਼ਾਟ ਭੇਜ ਦੇਣਾ, ਬਾਈ ਮੈਂ ਇੰਨੀ ਸ਼ੇਅਰ ਕਰਤੀ ਵੀਡੀਓ, ਔਡ ਆਈਜ਼ ਫੀਮੇਲ ਮੇਰੇ ਕੋਲ 3 ਮਹੀਨੇ ਦੀ ਪਈ ਆ, ਤੁਹਾਨੂੰ ਮੈਂ ਵੀਡੀਓ 'ਚ ਦਿਖਾ ਵੀ ਦਿੰਦਾ, ਉਹ ਆਪਾਂ ਉਹਨੂੰ ਫ੍ਰੀ ਦੇਵਾਂਗੇ ਜਿਹੜਾ ਇਲਤੀ ਲਾਣੇ ਤੋਂ ਆਊਗਾ ਆਪਣੇ ਕੋਲ।
ਠੀਕ ਹੈ ਜੀ। ਹਾਂਜੀ ਹਾਂਜੀ, ਲੈ ਵੀ ਮਿੱਤਰੋ ਆਇਓ ਤੇ ਵੀਡੀਓ ਸ਼ੇਅਰ ਕਰਨ ਵਾਲੇ ਤਾਂ ਬਈ ਤੁੱਕੀ ਕੱਢ ਦਿਓ, ਤੇ ਆ ਸਕਦੇ ਹੋ ਬਈ ਤੁਸੀਂ ਪਿੰਡ।
ਕੱਢਦੇ ਹੁਣ। ਹਾਂ ਵੀ ਜੇ ਬੱਚਾ ਪੂਰਾ ਟੌਪ ਦਾ ਦੇਵਾਂਗੇ, ਹਸਕੀ ਫੀਮੇਲ ਔਡ ਆਈਜ਼, ਹਾਂ ਫ੍ਰੀ ਦੇ ਵਿੱਚ ਲੈ ਕੇ ਤੁਹਾਨੂੰ ਆਪ ਜਾਣਾ ਪੈਣਾ।
ਠੀਕ ਹੈ ਜੀ। ਲੈ ਮੈਂ ਠੀਕ ਹੈ। ਲੈ ਮਿੱਤਰੋ ਆ ਜਾਓ, ਤੇ ਜੇ ਕਿਸੇ ਵੀ ਮੇਰੇ ਵੀਰ ਨੂੰ ਬੱਚੇ ਚਾਹੀਦੇ ਹੋਣ ਤਾਂ ਅਸੀਂ ਵੀਰ ਨਾਲ ਸੰਪਰਕ ਕਰਦਾ। ਠੀਕ ਹੈ ਬ੍ਰਦਰ, ਧੰਨਵਾਦ, ਧੰਨਵਾਦ ਬਾਈ।
ਹਾਂਜੀ, okay, thank you so much.
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।